ਆਸਰਾ ਵੈਲਫੇਅਰ ਫਾਊਂਡੇਸ਼ਨ ਵੱਲੋਂ ਸਾਲਾਨਾ 200ਵਾਂ ਵਿਸ਼ਾਲ ਖੂਨਦਾਨ ਕੈਂਪ ਸ਼ਹੀਦ ਊਧਮ ਸਿੰਘ ਨਗਰ ਵਿਖੇ ਲਗਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਕੈਂਪ ਦਾ ਉਦਘਾਟਨ ਕੀਤਾ ਅਤੇ ਇਸ ਕਾਰਜ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਖੂਨਦਾਨ ਮਹਾਂਦਾਨ ਹੈ ਅਤੇ ਸਾਰਿਆਂ ਨੂੰ ਖੂਨਦਾਨ ਕਰਕੇ ਕੀਮਤੀ ਜ਼ਿੰਦਗੀਆਂ ਬਚਾਉਣੀਆਂ ਚਾਹੀਦੀਆਂ ਨੇ। ਇਸ ਮੌਕੇ ਪ੍ਰਧਾਨ ਲੱਕੀ ਬੱਬਰਾ, ਜਨਰਲ ਸਕੱਤਰ ਜਗੀਰ ਸਿੰਘ ਅਤੇ ਹੋਰ ਮੈਂਬਰ ਵੀ ਮੌਜੂਦ ਸਨ।
200ਵਾਂ ਜਿਹੜਾ ਇਹ ਕੈਂਪ ਆ,
100 ਯੂਨਿਟ।
100 ਯੂਨਿਟ ਅੱਜ ਦੇ ਇਸ ਕੈਂਪ 'ਚ ਬਲੱਡ ਡੋਨੇਟ ਕੀਤਾ ਹੈ ਡੋਨੇਟਰਾਂ ਨੇ। ਸੋ ਮੈਂ ਇਹਨਾਂ ਨੂੰ, ਖਾਸ ਕਰਕੇ ਜਿਹੜੇ ਬਲੱਡ ਡੋਨੇਟ ਕਰਦੇ ਨੇ, ਵਲੰਟੀਅਰ ਜਿਹੜੇ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਨਾ। ਸੋ ਇਹ ਬਲੱਡ ਜਿਹੜਾ ਹੈ ਕਿਸੇ ਦੂਸਰੇ ਇਨਸਾਨ ਦੇ ਕੰਮ ਆਉਂਦਾ ਹੈ, ਜਿਹਨੂੰ ਕਿਤੇ ਮੁਸ਼ਕਲ ਕੋਈ ਆ ਜਾਂਦੀ ਆ, ਮੈਡੀਕਲ ਲੈਵਲ 'ਤੇ ਕੋਈ ਮੁਸ਼ਕਲ ਆ ਜਾਂਦੀ ਆ, ਉਹਦੇ ਕੰਮ ਆਉਂਦਾ, ਉਹਦੀ ਜਾਨ ਬਚ ਸਕਦੀ ਆ। ਸੋ ਇੱਕ ਯੂਨਿਟ ਖੂਨ ਨਾਲ ਇੱਕ ਬੰਦੇ ਦੀ ਜਾਨ ਬਚਾਈ ਜਾ ਸਕਦੀ ਆ। ਪਰ ਤੁਸੀਂ ਵੇਖੋ, ਇੱਕ ਕੈਂਪ 'ਚ, ਅੱਜ ਦੇ ਇਸ ਕੈਂਪ 'ਚ 100 ਯੂਨਿਟ ਜਿਹੜਾ ਉਹ ਬਲੱਡ ਡੋਨੇਟ ਜਿਹੜਾ ਸਾਡੇ ਨੌਜਵਾਨਾਂ ਨੇ ਕੀਤਾ। ਸੋ ਸੁਸਾਇਟੀ ਜਿਹੜੀ ਆ, ਸਹਾਰਾ ਵੈਲਫੇਅਰ ਸੁਸਾਇਟੀ ਜਿਹੜੀ ਆ, ਇਹ ਜਿੰਨੀ ਸੇਵਾ ਕਰਦੀ ਹੈ ਸਮਾਜ ਦੀ, ਸਾਡੇ ਜਗੀਰ ਸਿੰਘ ਨੇ, ਵਿੱਕੀ ਜੀ ਨੇ, ਇਹਨਾਂ ਦੀ ਸਾਰੀ ਟੀਮ ਜਿਹੜੀ ਆ ਉਹ ਕੰਮ ਕਰ ਰਹੀ ਆ। ਸੋ ਮੈਂ ਸਮਝਦਾ ਅੱਜ ਲੋੜ ਆ ਸਮਾਜ ਨੂੰ ਇਹੋ ਜਿਹੇ ਚੰਗੇ ਕੈਂਪਾਂ ਦੀ। ਸੋ ਇਹ ਹਮੇਸ਼ਾ ਹੀ ਹਮੇਸ਼ਾ ਹੀ ਜਿਹੜੇ ਨੇ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ।
ਇਹ ਆਸਰਾ ਵੈਲਫੇਅਰ ਫਾਊਂਡੇਸ਼ਨ ਦਾ 200ਵਾਂ ਕੈਂਪ ਸੀਗਾ, ਜਿਹਦੇ ਵਿੱਚ ਬਹੁਤ ਹੀ ਯੰਗ ਲੜਕੇ ਔਰ ਬਜ਼ੁਰਗ ਲੜਕਿਆਂ ਨੇ ਵੀ ਆਪਣਾ ਬਲੱਡ ਡੋਨੇਟ ਕੀਤਾ। ਔਰ ਅੱਜ ਜਿਹੜੀ ਆ ਸਾਡੀ ਕਲੈਕਸ਼ਨ ਹੈਗੀ ਆ ਬਲੱਡ ਦੀ, ਉਹ 100 ਯੂਨਿਟ ਦੇ ਆਸ-ਪਾਸ ਪਹੁੰਚ ਗਈ ਹੈਗੀ ਹੈ। ਔਰ ਹਰ ਐਤਵਾਰ, ਹਰ ਐਤਵਾਰ ਅਸੀਂ ਬਲੱਡ ਡੋਨੇਸ਼ਨ ਕੈਂਪ ਜੋ ਹੈ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਲਗਾਉਂਦੇ ਹੈਗੇ ਆ। ਤਾਂ ਇਹ ਬਹੁਤ ਹੀ ਵਧੀਆ ਆਰਗੇਨਾਈਜ਼ ਕੀਤਾ ਜਾਂਦਾ ਹੈਗਾ ਸਾਡਾ ਵਿੱਕੀ ਬੱਬਰਾ ਵੱਲੋਂ।